Das ist der erste एफआईआर नंबर 118 दर्ज गई की गई थी थाना सदर ਦੇ ਵਿੱਚ ਜਿੱਥੇ ਇੱਕ ਇੱਕ बिजनेसमैन ਨੂੰ ਐਕਸਟਰਸ਼ਨ ਦੀ ਕਾਲ ਆਈ ਸੀ। ਔਰ ਉਹਦੇ ਚ ਅਸੀਂ ਚਾਰ ਦੋਸ਼ੀ ਗ੍ਰਿਫਤਾਰ ਕੀਤੇ ਸੀ। ਦੋ ਜਿਹੜੇ ਮੇਨ ਸੀਗੇ ਜਿਹੜੇ ਮੇਨ ਬ੍ਰੇਨ ਬਿਹਾਈਂਡ ਯਾ ਜਿਹੜੇ ਮੇਨ ਕਾਂਸਪੀਰੇਟਰ ਸੀ ਯਾ ਅਸਲੀ ਗੈਂਗ ਚਲਾ ਰਹੇ ਸੀਗੇ। ਉਹ ਦੋ ਬੰਦੇ ਪਹਿਲਾਂ ਅਰੈਸਟ ਹੋ ਚੁੱਕੇ ਸੀਗੇ ਤੇ ਉਹਦੇ ਚ ਇੱਕ ਹੈਪੀ ਸੀਗਾ ਜਿਹੜਾ ਮਾਸਟਰਮਾਈਂਡ ਸੀ ਤੇ ਨਾਲ ਸਿਮਰਨ ਇਹ ਦੋ ਬੰਦੇ ਫੜੇ ਗਏ ਸੀ ਸਿਵਲ ਲਾਈਨ ਦੇ ਵਿੱਚ ਉੱਥੇ ਵੀ ਐਕਸਚੇਂਜ ਆਫ ਫਾਇਰ ਹੋਇਆ ਜਦੋਂ ਉਹਦੇ ਬਾਰੇ ਤੁਹਾਨੂੰ ਬਰੀਫ ਕਰ ਦਿੱਤਾ ਕਿ ਉਹ ਚ ਹੈਪੀ ਜਿਹੜਾ ਹਰਪ੍ਰੀਤ ਹੈਪੀ ਹੈ ਉਹ ਇੰਜਰਡ ਹੋ ਗਿਆ ਸੀਗਾ ਇਸ ਤੋਂ ਬਾਅਦ ਜਿਹੜੇ ਦੂਜੇ ਦੋ ਬੰਦੇ ਅਮਨਦੀਪ ਤੇ ਸਿਮਰਤਪਾਲ ਜਿਨ੍ਹਾਂ ਨੇ ਬੋਰਡ ਦੇ ਉੱਤੇ ਜਾ ਕੇ ਬਿਜ਼ਨਸਮੈਨ ਦਾ ਜਿਹੜਾ ਬੋਰਡ ਲੱਗਿਆ ਹੁੰਦਾ ਜਿਹੜੀ ਵੀ ਉੱਥੇ ਕੰਸਟਰਕਸ਼ਨ ਚੱਲ ਰਹੀ ਸੀ ਉਹਨਾਂ ਨੇ ਫਾਇਰਿੰਗ ਕਰਕੇ ਰੌਣ ਵਾਸਤੇ ਪ੍ਰੈਸ਼ਰ ਪਾਉਣ ਵਾਸਤੇ ਕਾਰਵਾਈ ਕੀਤੀ ਸੀ ਉਹਦੇ ਜਿਹੜੇ ਅਮਨਦੀਪ ਤੇ ਸਿਮਰਤ ਪਾਲ ਦੇ ਵਿੱਚ ਅਮਨਦੀਪ ਮੇਨ ਸ਼ੂਟਰ ਸੀਗਾ ਤੇ ਇਹਦੇ ਤੋਂ ਇੰਟੈਰੋਗੇਸ਼ਨ ਚ ਗੱਲ ਚੱਲਦੀ ਸੀ ਕਿ ਇਹਨਾਂ ਦਾ ਪਿਸਤਲ ਕਿੱਥੇ ਹੈ ਜਿਨ੍ਹਾਂ ਨੇ ਫਾਇਰਿੰਗ ਕੀਤੀ ਸੀ ਜਦੋਂ ਪਿਸਤਲ ਬਰਾਮਦ ਕੀਤਾ ਤੇ ਇੱਥੇ ਤਕੜਾ ਮੌਕੇ ਤੇ ਖੜੇ ਆ ਥਾਣੇ ਸਦਰ ਦੇ ਏਰੀਏ ਚ ਤੇ ਇੱਥੇ ਇਹਨੂੰ ਇਹਨੇ ਸਾਡਾੜਾ ਐਸਆਈਓ ਦੇ 9mm ਪਿਸਤਲ ਨੂੰ ਹੱਥ ਪਾ ਕੇ ਸਨੇਚ ਕਰਨ ਦੀ ਕੋਸ਼ਿਸ਼ ਕੀਤੀ ਜਿੱਥੇ ਕੁੱਤਮ-ਕੁੱਤਾ ਹੋਏ ਆਪਸ ਚ ਆਫਿਸ ਸਟਰਗਲ ਹੋਈ ਔਰ ਉਹ ਉਹਦੇ ਚ ਇੱਕ ਗੋਲੀ ਚੱਲ ਗਈ ਜਿਹੜੀ ਕਿ ਇਹਦੇ ਲੱਤ ਦੇ ਵਿੱਚ ਲੱਗੀ ਉਹ ਚ ਅਸੀਂ ਕੇਸ ਸਿਸਟਰ ਕਰਕੇ ਤੇ ਇਹਨੂੰ ਐਡਮਿਟ ਕਰਾਤਾ ਹੈ ਸਵੇਰੇ 6:30 ਵਜੇ ਦੀ ਗੱਲ ਹੈ ਉਹ ਇਹਦੇ ਚ ਜਿਹੜੇ ਚਾਰੋਂ ਮੁਲਜ਼ਮ ਨੇ ਇਹ ਫੜੇ ਜਾ ਚੁੱਕੇ ਆ ਪੰਜਵਾਂ ਜਿਹੜਾ ਸੁਖਦੇਵ ਸਿੰਘ ਹੈ ਉਹ ਸਪੈਨ ਚ ਹੈਗਾ ਉਹ ਉਹਨੂੰ ਅਸੀਂ ਨਾਮਜ਼ਦ ਕਰ ਲਿਆ ਔਰ ਉਹਦੇ ਵੀ ਐਲਓਸੀ ਵਗੈਰਾ ਖਲਾਈ ਜਾਊਗੀ ਔਰ ਰੈਡ ਕਾਰਨਰ ਨੋਟਿਸ ਦੀ ਵੀ ਕਾਰਵਾਈ ਅਸੀਂ ਕਰਾਂਗੇ ਤੋਂ ਵੈਸੇ ਹੀ ਜਿਹੜਾ ਇਹ ਸਾਰਾ ਕੇਸ ਟੋਟਲੀ ਸੋਲਵ ਹੋ ਗਿਆ ਤੋਂ ਸ਼ੂਟਰ ਜਿਹੜੇ ਆ ਉਹ ਅ ਅਡਜੋਇਨਿੰਗ ਡਿਸਟ੍ਰਿਕਟ ਅਮਰਸਰ ਰੂਰਲ ਦੇ ਦੇ ਮੱਤਾ ਏਰੀਏ ਦੇ ਐਪੀ ਜਿਹੜਾ ਹਰਪ੍ਰੀਤ ਹੈਪੀ ਹੈ ਉਹ ਹੈਗਾ ਗੁਰਦਾਸਪੁਰ ਦਾ ਤੇ ਇਹ ਜਿਹੜੇ ਚਾਰਾਂ ਨੇ ਰਲ ਕੇ ਕੰਮ ਕੀਤਾ ਸੀਗਾ ਤੇ ਇਹਦੇ ਛੱਡੀ ਜਿਹੜੀ ਟੀਮ ਐ ਨੂੰ ਮੈਂ ਸ਼ਾਬਾਸ਼ ਦਿੰਨਾ ਕਿ ਉਹਨਾਂ ਨੇ ਬਹੁਤ ਅਲਰਟਨੈਸ ਦਿਖਾਈ ਸੈਲਫ ਪ੍ਰੋਫੈਂਸ ਦੇ ਵਿੱਚ ਔਰ ਇਥੇ ਪੁਲਿਸ ਪਾਰਟੀ ਦਾ ਨੁਕਸਾਨ ਨਹੀਂ ਹੋਇਆ ਇਥੇ ਇਥੇ ਕੀ ਰਿਕਵਰ ਹੈ ਦੇਖੋ ਉਹਦੇ ਖਿਲਾਫ ਨੀ ਨਹੀਂ ਉਹਦੇ ਖਿਲਾਫ ਨਹੀਂ ਇਥੇ 0.30 ਬੋਰ ਦਾ ਪਿਸਟਲ ਹੈ ਜੀ ਮੌਜ਼ਰ ਅਫੇ ਅੱਛੀ ਕੁਆਲਿਟੀ ਦਾ ਉਪਰਾਮਭ ਹੈ ਜਿੰਨਾ ਨੇ ਇਹਨਾਂ ਨੇ ਸ਼ੂਟਿੰਗ ਕੀਤੀ ਸੀ ਉਹ ਬੋਰਡ ਦੇ ਉੱਤੇ ਕੀ ਇਹਨੇ ਸਾਰਿਆਂ ਦੇ ਖਿਲਾਫ ਕੀਤਾ ਨਾ ਹੋਇਆ ਜੀ ਪਹਿਲਾਂ ਤਾਂ ਨਹੀਂ ਆਇਆ ਕੋਈ ਸਾਰਿਆਂ ਤੇ ਜੀ ਨਹੀਂ ਹੈ ਨਹੀਂ ਪਹਿਲੀ ਵਾਰੀ ਟਰੋਫੀ ਦੀ ਮੰਗ ਕੀਤੀ ਅਬ ਦੇਖੋ ਬੰਦੇ ਅੱਜਕੱਲ ਕਰਦੇ ਹੀ ਐ ਉਹ ਜਿਹੇ ਕੰਮ ਮਨ ਪਤਾ ਵੀ ਲਾਲਚ ਜਾਟੇ ਜੀ ਨੇ ਕਿਸੇ ਕੋਲ ਪਹਿਲੇ ਫੋਟੀ ਲੈ ਚੁੱਕੇ ਨਹੀਂ ਹੈ ਨਹੀਂ ਇਹ ਉਹ ਜੀ ਗੱਲ ਨਹੀਂ ਹੈ ਇਹ ਇਹ ਇੰਟਰੋਗੇਸ਼ਨ ਚੱਲ ਰਹੀ ਹੈ ਦੋ ਦਿਨ ਬਾਅਦ ਤੇ ਨੇ ਇਹ ਪਿਸਤਲ ਦੀ ਗੱਲ ਦੱਸੀ ਹੈ ਸੋ ਹੈਡ ਨਾਟ ਹੈ ਥੋੜਾ ਸੀ ਇਸ ਤੇ ਕੰਮ ਕਰ ਰਹੇ ਸਰ ਇਹਨਾਂ ਨੂੰ ਮੂਜੂਦਾ ਕੰਮ ਬਾਈ ਕੀ ਗਈ ਇਹ ਆਮ ਵੇਲੜੀ ਇਹ ਦੋਨੇ ਜਿਹੜੇ ਹਰਪ੍ਰੀਤ ਹੈਪੀ ਤੇ ਸਿਮਰਨ ਤੇ ਦੂਜਾ ਜਿਹੜਾ ਉਹ ਛੋਟੀ ਮੋਟੀ ਜੌਬ ਕਰਦਾ ਬੌਂਸਰ ਵਗੈਰਾ ਦੀ ਤੇ ਇਹ ਬੇੜਾ ਦੂਜੇ ਜਿਹੜੇ ਸ਼ੂਟਰ ਨੇ ਇਹ ਆਪਣੇ ਪਿੰਡ 'ਚ ਉੱਥੇ ਕੋਲ ਵੇਲੇ ਹੀ ਹੈ ਜਿਵੇਂ ਗੈਂਗਸਟਰ ਦਾ ਕਿਸੇ ਗੈਂਗਸਟਰ ਦਾ ਨਾਮ ਯੂਜ਼ ਕਰੀਏ ਗਰਪ 30 ਦੇ ਆਸ-ਪਾਸ ਹੀ ਹੈ ਕਿਸੇ ਗੈਂਗਸਟਰ ਦਾ ਨਾਮ ਹਾਂ ਡੋਨੀ ਬਲਦਾ ਇਹ ਨਾਮ ਲੈ ਕੇ ਤੇ ਫਰੋਤੀ ਦੀ ਮੰਗ ਕਰ ਰਹੀ ਸੀ ਕਿੰਨੇ ਦੀ ਇਹਨਾਂ ਨੇ ਮੰਗੀ ਉਹ ਆਪਾਂ ਨਹੀਂ ਦੱਸ ਸਕਦੇ ਕਿਉਂਕਿ ਇਨਵੈਸਟੀਗੇਸ਼ਨ ਦਾ ਪਹਟ ਹੈ ਥੈਂਕ ਯੂ